ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਹੈ। ਆਪਣੇ ਐਕਸ ਅਕਾਊਂਟ ਤੇ ਉਹਨਾਂ ਨੇ ਦੇਸ਼ ਦੇ ਲੋਕਾਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਕੁਝ ਇਸ ਤਰ੍ਹਾਂ ਦਿੱਤੀਆਂ ਹਨ ਕਿ ਉਹਨਾਂ ਦੀ ਪੋਸਟ ਜੰਮ ਕੇ ਵਾਇਰਲ ਹੋ ਰਹੀ ਹੈ। ਭਰੋਸੇਮੰਦ ਭਾਰਤ ਦੇ ਮੂਡ ਨੂੰ ਦਰਸਾਉਂਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੰਗਲਵਾਰ ਨੂੰ ਸੋਸ਼ਲ ਮੀਡੀਆ ਐਕਸ ਤੇ ਇੱਕ ਪੋਸਟ ਜਾਰੀ ਕਰਕੇ ਦੇਸ਼ ਦੇ ਲੋਕਾਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਨਾਲ ਹੀ 2024 ਵਿੱਚ ਪ੍ਰਾਪਤ ਕੀਤੀਆਂ ਸ਼ਾਨਦਾਰ ਪ੍ਰਗਤੀ ਅਤੇ ਤਬਦੀਲੀਆਂ ਨੂੰ ਵੀ ਉਹਨਾਂ ਯਾਦ ਕੀਤਾ। ਇਸ ਨੂੰ ਕਵਿਤਾ ਦਾ ਜਸ਼ਨ ਦੱਸਦੇ ਹੋਏ ਪੀਐਮ ਮੋਦੀ ਨੇ ਟਵਿੱਟਰ ਤੇ ਪੋਸਟ ਜਾਰੀ ਕਰਕੇ ਕਿਹਾ ਏ, "ਮੇਰਾ ਭਾਰਤ ਵਧ ਰਿਹਾ ਏ।" ਪੀਐਮ ਮੋਦੀ ਨੇ ਇੱਕ ਭਾਵੁਕ ਸੰਦੇਸ਼ ਵਿੱਚ ਲਿਖਿਆ ਏ, "ਪੁਲਾੜ ਤੋਂ ਧਰਤੀ ਤੱਕ, ਰੇਲਵੇ ਤੋਂ ਰਨਵੇ ਤੱਕ, ਸੱਭਿਆਚਾਰ ਤੋਂ ਨਵੀਨਤਾ ਤੱਕ, 2024 ਨੂੰ ਭਾਰਤ ਲਈ ਬੇਮਿਸਾਲ ਤਰੱਕੀ ਅਤੇ ਬਦਲਾਅ ਦੇ ਸਾਲ ਵਜੋਂ ਦਰਜ ਕੀਤਾ ਗਿਆ ਏ।" ਪੀਐਮ ਮੋਦੀ ਨੇ ਅੱਗੇ ਕਿਹਾ ਏ ਕਿ ਇਹ ਇੱਕ ਕਾਵਿਕ ਜਸ਼ਨ ਹੈ, ਕਿਉਂਕਿ ਅਸੀਂ 2024 ਵਿੱਚ ਵਿਸ਼ਵਾਸ ਨਾਲ ਅੱਗੇ ਵਧਦੇ ਹਾਂ। ਨਵੇਂ ਸਾਲ ਦੀ ਪੋਸਟ ਵਿੱਚ ਪੀਐਮ ਮੋਦੀ ਨੇ 2 ਮਿੰਟ 41 ਸੈਕਿੰਡ ਦਾ ਇੱਕ ਵੀਡੀਓ ਐਨੀਮੇਸ਼ਨ ਸਾਂਝਾ ਕੀਤਾ, ਜਿਸ ਵਿੱਚ ਸਾਲ 2024 ਵਿੱਚ ਕੀਤੀਆਂ ਪ੍ਰਾਪਤੀਆਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਹੈ। ਵੀਡੀਓ ਵਿੱਚ ਦੇਸ਼ ਦੇ ਪੁਲਾੜ ਲਾਂਚ, ਸੁਪਰ ਕੰਪਿਊਟਿੰਗ, ਰੱਖਿਆ ਨਿਰਮਾਣ ਵਿੱਚ ਵਾਧਾ, ਹਵਾਬਾਜ਼ੀ ਉਦਯੋਗ ਵਿੱਚ ਵਾਧਾ, ਪਾਣੀ ਦੇ ਹੇਠਾਂ ਹਾਵੜਾ ਮੈਦਾਨ ਮੈਟਰੋ, ਰਾਮੇਸ਼ਵਰ ਰੇਲਵੇ ਬ੍ਰਿਜ, ਵੰਦੇ ਭਾਰਤ ਰੇਲ ਵਰਗੇ ਬੁਨਿਆਦੀ ਢਾਂਚੇ ਦੇ ਚਮਤਕਾਰਾਂ ਨੂੰ ਦਿਖਾਇਆ ਗਿਆ ਹੈ।